ਇਸ ਦੁਨੀਆ ਦੇ ਵਿੱਚ ਹਰ ਇੱਕ ਇਨਸਾਨ ਨੂੰ ਪਿਆਰ ਹੁੰਦਾ, ਕਿਸੇ ਨਾ ਕਿਸੇ ਚੀਜ਼ ਨਾਲ ਤਾਂ ਪਿਆਰ ਹੁੰਦਾ ਹੀ ਆ, ਜੋ ਕਿ ਆਪਾਂ ਨੂੰ ਸਮਝ ਨਹੀਂ ਆਉਂਦਾ, ਠੀਕ ਹੈ ਨਾ? ਅਤੇ ਪਿਆਰ ਜੋ ਇਨਸਾਨ ਕਰਦਾ ਅਤੇ ਜਾਂ ਆਪਾਂ ਕਿਸੇ ਨੂੰ ਪਿਆਰ ਕਰਦੇ ਹਾਂ ਅਤੇ ਉਹਦੇ ਵਿੱਚ ਇਹ ਗੁਣ ਹੋਣ ਤਾਂ ਸਮਝ ਲਓ ਤੁਹਾਨੂੰ ਸੱਚਾ ਪਿਆਰ ਕਰ ਰਿਹਾ। ਜੇ ਇਹ ਗੁਣ ਨਹੀਂ ਤਾਂ ਸਮਝ ਲਓ ਵੀ ਨਹੀਂ ਕਰ ਰਿਹਾ ਪਿਆਰ। ਉਹ ਇਨਸਾਨ ਤੁਹਾਨੂੰ ਮਾੜੇ ਕੰਮਾਂ ਤੋਂ ਰੋਕਣ ਦੀ ਕੋਸ਼ਿਸ਼ ਕਰੂਗਾ, ਠੀਕ ਹੈ ਨਾ? ਅਤੇ ਉਹ ਚਲਾਕੀ ਖੇਡੂਗਾ। ਚਲਾਕੀ ਸਿਰਫ ਇਸ ਕਰਕੇ ਖੇਡੂਗਾ ਵੀ ਇਹ ਮਾੜੇ ਰਸਤੇ 'ਤੇ ਨਾ ਜਾ ਸਕਣ। ਉਹ ਹਰ ਇੱਕ ਗੱਲ ਅਤੇ ਹਰ ਇੱਕ ਕੰਮ ਦੇ ਵਿੱਚ ਸਾਥ ਨਹੀਂ ਦੇਊਗਾ, ਕਿਉਂਕਿ ਉਹ ਸਮਝ ਕੇ ਹੀ ਤੁਹਾਡਾ ਸਾਥ ਦੇਊਗਾ, ਕਿਉਂਕਿ ਤੁਹਾਡਾ ਮਾੜਾ ਨਾ ਹੋ ਸਕੇ। ਮਾੜੀਆਂ ਗੱਲਾਂ ਅਤੇ ਮਾੜੇ ਲੋਕਾਂ ਦੀਆਂ ਗੱਲਾਂ ਤੋਂ ਬਚਾਉਣ ਦੀ ਕੋਸ਼ਿਸ਼ ਕਰੂਗਾ, ਕਦੇ ਉਹਨਾਂ ਵਿੱਚ ਫਸਣ ਦੀ ਇਜਾਜ਼ਤ ਨਹੀਂ ਦੇਊਗਾ। ਹਰ ਇੱਕ ਪ੍ਰੋਬਲਮ ਦੇ ਵਿੱਚ ਸਾਥ ਦੇਊਗਾ ਅਤੇ ਨਿਮਾਣਾ ਬਣ ਕੇ ਚੱਲੂ। ਸੱਚਾ ਪਿਆਰ ਕਰਨ ਵਾਲਾ ਹਮੇਸ਼ਾ ਸੱਚ ਹੀ ਬੋਲੂਗਾ ਆਪਦੇ ਸਾਥੀ ਜਾਂ ਆਪਦੇ ਦੋਸਤ ਨੂੰ, ਕਿਉਂਕਿ ਉਹ ਦਿਲੋਂ ਪਿਆਰ ਕਰ ਰਿਹਾ। ਇਸੇ ਕਰਕੇ ਪਿਆਰ ਦੇ ਵਿੱਚ ਹੋਰ ਵੀ ਬਹੁਤ ਗੱਲਾਂ ਨੇ, ਜੋ ਕਿ ਵੀਡੀਓ ਬਹੁਤ ਲੰਮੀ ਹੋ ਜਾਣੀ ਹੈ, ਤਾਂ ਇੰਨੀਆਂ ਕੁ ਗੱਲਾਂ ਤੋਂ ਸਮਝਣ ਦੀ ਕੋਸ਼ਿਸ਼ ਕਰਨੀ।